ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਇੱਕ ਬਹੁਤ ਹੀ ਸੋਹਣਾ ਨੈਚੁਰਲ ਕਰੇਪ ਦੇ ਸਟੱਫ ਦੇ ਉੱਪਰ ਸੂਟ ਰੈਡੀ ਹੋ ਕੇ ਜਾ ਰਿਹਾ, ਸੋ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ ਜੀ। ਇਹ ਵਾਲਾ ਹੈਗਾ ਆਪਣਾ ਘੇਰਾ ਬਣਿਆ ਹੋਇਆ, ਬਹੁਤ ਹੀ ਸੋਹਣਾ ਔਰ ਐਲੀਗੈਂਟ ਜਿਹਾ ਸ਼ੇਡ ਹੈ, ਉਹ ਤੁਸੀਂ ਦੇਖ ਸਕਦੇ ਹੋ। ਕਲਰ ਕੰਬੀਨੇਸ਼ਨ ਥ੍ਰੈਡ ਦੇ ਤੁਸੀਂ ਚੈੱਕ ਕਰ ਸਕਦੇ ਹੋ ਔਰ ਵਰਕ ਦੀ ਫਿਨਿਸ਼ਿੰਗ ਤੁਸੀਂ ਕਲੋਜ਼ ਕਰਕੇ ਦੇਖ ਸਕਦੇ ਹੋ ਜੀ। ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਇਹਦੇ ਤੇ। ਇਹਦੇ ਵਿੱਚ ਇਹ ਵਾਲਾ ਆਪਣਾ ਘੇਰਾ ਬਣਿਆ ਹੋਇਆ, ਉਸ ਤੋਂ ਬਾਅਦ ਇਹਦੀ ਨੈਕ ਬਣੀ ਹੋਈ ਹੈ ਜੀ। ਇਹ ਵਾਲੀ ਇਹਦੀ ਨੈਕ ਲਾਈਨ ਹੋਏਗੀ, ਬਹੁਤ ਹੀ ਸੋਹਣਾ ਨੈਕ ਦਾ ਡਿਜ਼ਾਈਨ ਆ। ਉਸ ਤੋਂ ਬਾਅਦ ਇਹਦੀ ਬਾਜੂ ਤੇ ਆਪਾਂ ਡਿਜ਼ਾਈਨ ਬਣਾਇਆ ਜੀ, ਇਹ ਵਾਲੀਆਂ ਇਹਦੀਆਂ ਬਾਜੂ ਹੋਣਗੀਆਂ। ਔਰ ਇਹਦੀ ਬਾਟਮ ਦੇ ਉੱਪਰ ਆਪਾਂ ਇਸ ਤਰ੍ਹਾਂ ਬੂਟੀ ਪਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਬੂਟੀ ਇਹਦੀ ਬਾਟਮ ਤੇ ਹੋਏਗੀ ਔਰ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਜੀ ਚਨੌਨ ਦਾ। ਮਲਟੀ ਸ਼ੇਡ ਦੀ ਲੇਸ ਲਗਾਈ ਹੈ ਜੀ। ਜੋ ਆਪਾਂ ਥ੍ਰੈਡ ਦੇ ਕਲਰ ਵਰਕ ਦੇ ਵਿੱਚ ਯੂਜ਼ ਕੀਤੇ ਸੀ, ਉਸ ਕੰਬੀਨੇਸ਼ਨ ਦੇ ਵਿੱਚ ਆਪਾਂ ਥ੍ਰੈਡ ਲੇਸ ਲਗਾ ਕੇ ਬਹੁਤ ਹੀ ਸੋਹਣਾ ਜਿਹਾ ਦੁਪੱਟਾ ਰੈਡੀ ਕੀਤਾ। ਓਵਰਆਲ ਸੂਟ ਦੀ ਲੁੱਕ ਆ ਜਿਹੜੀ, ਉਹ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਲੱਗ ਰਹੀ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਫੈਬਰਿਕ ਚੇਂਜ ਕਰਨਾ ਚਾਹੁੰਦੇ ਹੋ ਤਾਂ ਵੀ ਕਰ ਸਕਦੇ ਹੋ ਜੀ, ਔਰ ਕਲਰ ਥ੍ਰੈਡ ਦੇ ਚੇਂਜ ਕਰਾਉਣਾ ਚਾਹੁੰਦੇ ਹੋ ਤਾਂ ਵੀ ਕਰਾ ਸਕਦੇ ਹੋ। ਸੇਮ ਕਲਰ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਸੂਟ ਹੈ। ਆਰਡਰ ਦੇ ਲਈ ਤੁਸੀਂ ਸਾਡੇ ਉੱਪਰ ਦਿੱਤੇ ਨੰਬਰ ਤੇ WhatsApp message ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। Thank you.